ਵੇਦ ਕਤੇਬਾਂ ਬੰਦੇ ਨੂੰ ਅਲਝਾਉਂਦੇ ਨੇ, ਪੜ ਪੜ ਪੈਂਦੇ ਭਰਮ ਭੁਲੇਖੇ, ਉਹ ਰਸਤੇ ਨਾ ਪਾਉਂਦੇ ਨੇ। ਪੜ ਪੜ ਪੈਂਦੇ ਭਰਮ ਭੁਲੇਖੇ, ਉਹ ਰਸਤੇ ਨਾ ਪਾਉਂਦੇ ਨੇ।
ਜਿਸ ਨੂੰ ਮਿਲਿਆ ਦਰ ਸਤਿਗੁਰ ਦਾ, ਮੁੱਕ ਗਈ ਆਉਣੀ ਜਾਣੀ ਐ। ਦਸੇ ਗੁਰਾਂ ਦਾ ਰੂਪ ਖਾਲਸਾ, ਗੁਰੂ ਨਾਨਕ ਦੀ ਬਾਣੀ ਐ। ਦਸੇ ਗੁਰਾਂ ਦਾ ਰੂਪ ਖਾਲਸਾ, ਗੁਰੂ ਨਾਨਕ ਦੀ ਬਾਣੀ ਐ।
ਜੋ ਬ੍ਰਹਮੰਡੇ ਸੋਈ ਪਿੰਡੇ, ਜਿਨ ਖੋਜੀ ਤਿਨ ਪਾਈਏ। ਬਾਣੀ ਰੂਪ ਅਕਾਲ ਪੁਰਖ ਦਾ, ਸ਼ਬਦਾਂ ਵਿੱਚ ਖੁਦਾਈਏ। ਆ ਬਾਣੀ ਰੂਪ ਅਕਾਲ ਪੁਰਖ ਦਾ, ਸ਼ਬਦਾਂ ਵਿੱਚ ਖੁਦਾਈਏ।
ਰਿੱਧੀਆਂ ਸਿੱਧੀਆਂ ਬਖਸ਼ੇ ਬਾਣੀ, ਇਹ ਰਤਨਾਂ ਦੀ ਖਾਣੀ ਐ। ਦਸੇ ਗੁਰਾਂ ਦਾ ਰੂਪ ਖਾਲਸਾ, ਗੁਰੂ ਨਾਨਕ ਤੇਰੀ ਬਾਣੀ ਐ। ਦਸੇ ਗੁਰਾਂ ਦਾ ਰੂਪ ਖਾਲਸਾ, ਗੁਰੂ ਨਾਨਕ ਦੀ ਬਾਣੀ ਐ।
ਧਰਤੀ ਅੰਬਰ ਪੌਣਾ ਪਰਬਤ, ਇਸ ਨੂੰ ਸੀਸ ਝੁਕਾਉਂਦੇ ਨੇ। ਚੰਦ ਸੂਰਜ ਦੋ ਦੀਪ ਕਹੇ ਦੀ, ਕਰਨ ਆਰਤੀ ਆਉਂਦੇ ਨੇ। ਚੰਦ ਸੂਰਜ ਦੋ ਦੀਪ ਕਹੇ ਦੀ, ਕਰਨ ਆਰਤੀ ਆਉਂਦੇ ਨੇ।
ਉਹ ਨਿਉ ਨਿਉ ਕਰੇ ਸਲਾਮਾਂ ਇਸ ਨੂੰ, ਪੰਜ ਦਰਿਆ ਦਾ ਪਾਣੀ ਐ। ਦਸੇ ਗੁਰਾਂ ਦਾ ਰੂਪ ਖਾਲਸਾ, ਗੁਰੂ ਨਾਨਕ ਦੀ ਬਾਣੀ ਐ। ਦਸੇ ਗੁਰਾਂ ਦਾ ਰੂਪ ਖਾਲਸਾ, ਆਈ ਧੁਰ ਕੀ ਬਾਣੀ ਐ।
ਉਹ ਪੜ ਪੜ ਬੰਦੇ sant ਸਿਪਾਹੀ, ਇਹ ਗਿੱਦੜੋਂ ਸ਼ੇਰ ਬਣਾ ਦੇਵੇ। ਬਿਨਾਂ ਸੀਸ ਤੋਂ ਧਰਮ ਯੁੱਧ ਮੇ, ਹੱਥ ਵਿੱਚ ਤੇਗ ਫੜਾ ਦੇਵੇ। ਬਿਨਾਂ ਸੀਸ ਤੋਂ ਧਰਮ ਯੁੱਧ ਮੇ, ਇਹ ਹੱਥ ਵਿੱਚ ਤੇਗ ਫੜਾ ਦੇਵੇ।
ਬਾਣੀ ਪੜ ਕੇ ਚੜਨ ਚਰਖੜੀ, ਜੱਗ ਤੇ ਅਮਰ ਕਹਾਣੀ ਐ। ਕਾਲੇ ਕਾਗੋ ਹੰਸ ਬਣਾਉਂਦੀ, ਗੁਰੂ ਨਾਨਕ ਦੀ ਬਾਣੀ ਐ। ਕਾਲੇ ਕਾਗੋ ਹੰਸ ਬਣਾਵੇ, ਇਹ ਗੁਰੂਆਂ ਦੀ ਬਾਣੀ ਐ।
ਜਿਹੜੇ ਬੰਦੇ gurbani ਨੂੰ ਤਨ ਮਨ ਭੇਟ ਚੜਾ ਬੈਠੇ, ਖੁਸ਼ੀਆਂ ਆਈਆਂ ਗਮੀਆਂ ਗਈਆਂ, ਉਹ ਦੁਨੀਆ ਹੋਰ ਵਸਾ ਬੈਠੇ। ਖੁਸ਼ੀਆਂ ਆਈਆਂ ਗਮੀਆਂ ਗਈਆਂ, ਉਹ ਦੁਨੀਆ ਨਵੀਂ ਵਸਾ ਬੈਠੇ।
ਬੰਦਿਓ ਕਰੇ ਖੁਦਾਈ ਰੁਤਬਾ, ਮਿਲਦਾ ਪਦ ਨਿਰਵਾਣੀ ਐ। ਦਸੇ ਗੁਰਾਂ ਦਾ ਰੂਪ ਖਾਲਸਾ, ਗੁਰੂ ਨਾਨਕ ਤੇਰੀ ਬਾਣੀ ਐ। ਦਸੇ ਗੁਰਾਂ ਦਾ ਰੂਪ ਖਾਲਸਾ, ਭਗਤ ਜਨਾਂ ਦੀ ਬਾਣੀ ਐ।
ਉਹ ਬਾਣੀ ਬੂਟਾ ਕਲਪ ਬਿਰਛ ਦਾ, ਜੇ ਕੋਈ ਥੱਲੇ ਆ ਜਾਵੇ, ਤਨ ਮਨ ਸੀਤਲ ਸੁਖ ਸੁਰਗਾਂ ਦੇ, ਅੰਤ ਮੁਕਤ ਫਲ ਪਾ ਜਾਵੇ। ਤਨ ਮਨ ਸੀਤਲ ਸੁਖ ਸੁਰਗਾਂ ਦੇ, ਅੰਤ ਮੁਕਤ ਫਲ ਪਾ ਜਾਵੇ।
ਬਾਣੀ ਬਣੇ ਕਬੀਰ ਭੰਡਾਰੀ, ਕਾਮ ਤੈਨ ਮਹਾਰਾਣੀ ਐ। ਦਸੇ ਗੁਰਾਂ ਦਾ ਰੂਪ ਖਾਲਸਾ, ਗੁਰੂ ਨਾਨਕ ਤੁਹਾਡੀ ਬਾਣੀ ਐ। ਦਸੇ ਗੁਰਾਂ ਦਾ ਰੂਪ ਖਾਲਸਾ, ਗੁਰੂ ਨਾਨਕ ਦੀ ਬਾਣੀ ਐ।
ਜੋ ਸ਼ਰਧਾ ਕਰ ਸਿਮਰੇ ਬਾਣੀ, ਇਹ ਝੰਡਾ ਗਗਨ ਚਲਾਉਂਦੀ ਏ। ਜੋ ਕੁੰਟਾਂ ਵਿੱਚ ਰੋਸ਼ਨ ਕਰਦੀ, ਰੱਬ ਦੀ ਗੋਦ ਬਹਾਉਂਦੀ ਏ। ਚਾਰੇ ਕੁੰਟਾਂ ਰੋਸ਼ਨ ਕਰਦੀ, ਰੱਬ ਦੀ ਗੋਦ ਬਹਾਉਂਦੀ ਏ।
ਬਾਣੀ ਗੁਰੂ ਗੁਰੂ ਹੈ ਬਾਣੀ, ਜਿੰਨਾ ਰਮਜ ਪਛਾਣੀ ਐ। ਦਸੇ ਗੁਰਾਂ ਦਾ ਰੂਪ ਖਾਲਸਾ, ਗੁਰੂ ਨਾਨਕ ਦੀ ਬਾਣੀ ਐ। ਦਸੇ ਗੁਰਾਂ ਦਾ ਰੂਪ ਖਾਲਸਾ, ਗੁਰੂ ਨਾਨਕ ਦੀ ਬਾਣੀ ਐ।
ਤੇਰੇ ਸਿਰ ਤੇ ਹੱਥ ਪੰਡਤਾ, ਸਤਿਗੁਰ ਬਾਜਾਂ ਵਾਲੇ ਦਾ, ਭੇਤ ਅਲਾਹੀ ਖੋਲ ਸੁਣਾਉਂਦੇ, ਅੱਵਲ ਨੂਰ ਨਰਾਲੇ ਦਾ। ਭੇਤ ਅਲਾਹੀ ਖੋਲ ਸੁਣਾਉਂਦੇ, ਹੈ ਨਾਨਕ ਨੂਰ ਨਰਾਲੇ ਦਾ।
ਅੱਕਾਂ ਨੂੰ ਅੰਬਰੀਠੇ ਮੀਠੇ, ਅਮਰ ਫਲਾਂ ਦੀ ਟਾਹਣੀ ਐ। ਦਸੇ ਗੁਰਾਂ ਦਾ
ਰੂਪ ਖਾਲਸਾ, ਗੁਰੂ ਨਾਨਕ ਦੀ ਬਾਣੀ ਐ। ਦਸੇ ਗੁਰਾਂ ਦਾ ਰੂਪ ਖਾਲਸਾ, ਗੁਰੂ ਨਾਨਕ ਦੀ ਬਾਣੀ ਐ।
ਭਾਈ ਕੁੰਡਾ ਸਿੰਘ ਜੀ 50 ਰੁਪਏ ਰੋਡਿਆਂ ਵਾਲੇ ਜਥੇ ਨੂੰ ਇਨਾਮ ਬਖਸ਼ ਗਏ ਨੇ। ਭਾਈ ਕੁੰਡਾ ਸਿੰਘ ਦਾ ਜਨਮ ਸਾਡਾ ਖਾੜਾ ਲੱਗਿਆ ਵਾ ਸੀ। ਹੋਰ ਜੀ ਬਾਗੀ ਜੀ ਠੀਕ ਹੋ? ਸਤਿਗੁਰੂ ਕਿਰਪਾ ਕਰਨ। ਸਾਡੇ ਬਾਗੀ ਜੀ ਟੂਸਿਆਂ ਵਾਲੇ ਬੜੇ ਅੱਛੇ ਲਿਖਾਰੀ ਨੇ। ਪਾਲ ਸਿੰਘ ਪੰਛੀ, ਦਇਆ ਸਿੰਘ ਦਿਲਬਰ, ਧੰਨਵਾਦ ਹੈ ਜੀ। ਉਸ ਲਾਈਨ ਦੇ ਲਿਖਾਰੀ ਨੇ, ਉਹਨਾਂ ਵੱਲੋਂ 100-100 ਰੁਪਇਆ ਮਹਾਰਾਜ ਦੇ ਲੰਗਰ 'ਚ ਪਾਇਆ ਗਿਆ। ਮਾਨਯੋਗ ਸਰਦਾਰ ਜਸਵੰਤ ਸਿੰਘ ਜੀ ਹੋਣੀ ਸੈਕਟਰੀ ਸਾਹਿਬ, ਸਾਰੀ ਸੰਗਤ ਨਾਲ ਸਾਡਾ ਬੜਾ ਪ੍ਰੇਮ ਹੈ, ਸਤਿਗੁਰੂ ਕਿਰਪਾ ਕਰਨ। ਉਹ 50 ਰੁਪਏ ਰੋਡੇ ਵਾਲੇ ਜਥੇ ਨੂੰ ਇਨਾਮ ਦੇ ਗਏ। 50 ਰੁਪਏ ਭਾਈ ਕੁੰਡਾ 100 ਰੁਪਏ ਦੇ ਗਏ। ਇਹਦਾ ਜਨਮ ਸਾਡੇ ਖਾੜੇ 'ਚ ਹੋਇਆ, ਅੱਜ ਤੋਂ ਮੇਰਾ ਖਿਆਲ 40 ਸਾਲ ਤੋਂ ਉੱਤੇ ਹੋ ਗਏ ਹੋਣਗੇ। ਸਾਡਾ ਦੀਵਾਨ ਲੱਗਾ ਵਾ ਸੀ ਇਹਨਾਂ ਦੇ ਪਿੰਡ ਕੁੰਡੇ ਦੀ ਗਾਜੀਆਂ ਵਾਲਾ ਕੁੰਡਾ ਅਸੀਂ ਗਾਉਂਦੇ ਸੀ, ਤੇ ਇਹਦਾ ਬਾਪ ਕਹਿੰਦਾ ਵੀ ਮੁੰਡੇ ਦਾ ਨਾਂ ਕੁੰਡਾ ਹੀ ਰੱਖ ਦਿਓ।
ਕੁੰਡਾ ਸਿੰਘ ਦਾ ਨਾਂ ਰੱਖਿਆ, ਤਾਂ ਉਹਨਾਂ ਨੇ ਆਪ ਦੇ ਬੰਨਿਓ 50-50 ਰੁਪਏ ਰੋਡਿਆਂ ਵਾਲੇ ਜਥੇ ਨੂੰ ਬਖਸ਼ੇ ਨੇ। ਸਤਿਗੁਰੂ ਕਿਰਪਾ ਕਰਨ, ਆਪਣੇ ਚਰਨਾਂ ਦੀ ਪ੍ਰੀਤ ਬਖਸ਼ ਕਰਨ। ਸਾਰੀ ਸੰਗਤ ਨੂੰ ਬੇਨਤੀ, ਪ੍ਰੇਮ ਨਾਲ ਉਚਾਰਨ ਕਰੋ ਸਤਨਾਮ ਸ੍ਰੀ waheguru. ਮਾਤਾ ਭੈਣਾਂ ਨੂੰ ਬੇਨਤੀ ਕਰਦਾ, ਪ੍ਰੇਮ ਨਾਲ ਸਜ ਕੇ ਬੈਠ ਜਾਓ। ਸਾਲ ਪਿੱਛੋਂ ਜੋੜ ਮੇਲਾ ਆਉਂਦਾ ਹੈ, ਆਪਾਂ ਕਹਿ ਦਿੰਨੇ ਆ ਬਿਜਲੀ ਦੀ ਨੰਗੀ ਤਾਰ ਨੂੰ ਹੱਥ ਲੱਗ ਗਿਆ ਸੀ ਫਲਾਣੇ ਦਾ, ਫਲਾਣੇ ਦਾ ਐਕਸੀਡੈਂਟ ਹੋ ਜਾਣਾ ਸੀ, ਰੱਬ ਨੇ ਰੱਖ ਤੇ ਦਿੱਤਾ ਲਿਆ ਅੱਗੇ ਆ ਗਿਆ। ਉਹ ਦਿੱਤਾ ਲਿਆ ਕਿਹੜਾ ਹੁੰਦਾ? ਉਹ ਆਹੀ ਹੁੰਦਾ। ਵੀਰੋ ਭੈਣੋ, ਅੱਜ ਆਪਾਂ ਕੀ ਦਿੱਤਾ ਗੁਰੂ ਛੇਵੇਂ ਪਾਤਸ਼ਾਹ ਦੇ ਚਰਨਾਂ 'ਚ? ਆਪਾਂ ਦਿੱਤਾ ਹੈ ਪ੍ਰੇਮ, ਪ੍ਰੇਮ ਭੇਟ ਕੀਤਾ ਤੇ ਲਿਆ ਹੈ ਗੁਰਾਂ ਤੋਂ ਵਰਦਾਨ। ਲਓ ਬੇਨਤੀ ਕਰਦਾ ਗੁਰਸੰਗਤ ਦੇ ਚਰਨਾਂ 'ਚ ਪ੍ਰੇਮ ਦੇ ਨਾਲ ਚੌਂਕੜੀਆਂ ਮਾਰ ਕੇ ਬਹਿ ਜਾਓ। ਕੋਈ ਕਥਾ ਤੁਹਾਡੇ ਪਾਵਨ ਚਰਨਾਂ 'ਚ ਪੇਸ਼ ਕਰਾਂਗੇ। ਸਾਡੇ ਮਾਨਯੋਗ ਸਿੰਘ ਸਾਹਿਬ ਜੀ 200 ਰੁਪਇਆ ਗੁਰੂ ਕੇ ਪਾਵਨ ਲੰਗਰ ਮੇ ਅਰਪਣ ਕਰਕੇ ਨੇ, ਮੈਂ ਅਤੀ ਧੰਨਵਾਦ ਕਰਦਾ ਹਾਂ। ਸਾਧ ਸੰਗਤ ਜੀ ਬੇਨਤੀ ਕਰਦਾ ਸ਼ਰਵਣ ਕਰਿਓ। ਸਾਰੀ ਸੰਗਤ ਇੱਕ ਵਾਰ ਕਹੋ ਸਤਨਾਮ ਸ੍ਰੀ waheguru. ਜਿਹੜਾ ਸਤਨਾਮ waheguru ਸ਼ਬਦ ਹੈ ਨਾ, ਇਹ ਚਾਰ ਯੁੱਗ ਦਾ ਮੰਤਰ ਹੈ, ਚਾਰ ਯੁੱਗ ਦਾ। ਮਹਾਰਾਜ ਨੇ ਕਿਹਾ ਕੋਈ ਬੋਲਾ ਰਾਮ ਰਾਮ, ਕੋਈ ਖੁਦਾਏ। ਮਹਾਰਾਜ ਕਹਿੰਦੇ ਕੋਈ ਰਾਮ ਕਹੋ, ਖੁਦਾ ਕਹੋ, waheguru ਕਹੋ, ਰੱਬ ਕਹੋ, ਮਸੂਦਨ ਕਹੋ, ਗੋਪਾਲ ਕਹੋ, ਗੋਡ ਕਹੋ, ਪਰਮਾਤਮਾ ਕਹੋ, ਰੱਬ ਤਾਂ ਇੱਕੋ ਹੀ ਹੈ। ਪਰ ਜਿਹੜਾ ਸਤਨਾਮ waheguru ਸ਼ਬਦ ਹੈ, ਇਹ 8 ਅੱਖਰ ਨੇ। ਇਹਨਾਂ 8 ਅੱਖਰਾਂ ਦਾ ਅਰਥ ਭਾਈ ਸੰਤੋਖ ਸਿੰਘ ਨੇ ਕਰਿਆ। ਕੀ ਹੈ? ਉਹ ਕਹਿੰਦੇ ਸੱਸੇ ਦਾ ਸੱਸਾ, ਤੱਤਾ, ਨੰਨਾ, ਮੰਮਾ, ਬਾਵਾ, ਹਾਹਾ, ਗੱਗਾ, ਰਾਰਾ। ਇਹ ਨੋਟ ਕਰੋ, 8 ਅੱਖਰ ਨੇ ਨਾ, ਸੱਸਾ, ਤੱਤਾ, ਨੰਨਾ, ਮੰਮਾ, ਬਾਵਾ, ਹਾਹਾ, ਗੱਗਾ, ਰਾਰਾ, ਬਾਕੀ ਕੰਨਾਂ ਤੇ ਸਿਆਰੀ ਰਹਿ ਗਈ। ਇਹਨਾਂ 8 ਅੱਖਰਾਂ ਦਾ ਅਰਥ ਭਾਈ ਸੰਤੋਖ ਸਿੰਘ ਨੇ ਕੀ ਕਰਿਆ? ਉਹ ਕਹਿੰਦੇ ਸੱਸੇ ਦਾ ਅਰਥ ਕੀ ਹੈ? ਕਹਿੰਦੇ ਸੱਸਾ ਸਤਨਾਮ ਹੈ ਏਕ, ਤੱਤਾ ਤਰਗੇ ਦੁਸ਼ਟ ਅਨੇਕ, ਨੰਨਾ ਨਾਮ ਜਪੇ ਸੋ ਪਾਰ, ਮੰਮਾ ਮਹਿਰਮ ਭਵ ਜਗ ਪਾਰ, ਬਾਬਾ waheguru ਕਾ ਜਾਪ, ਹਾਹਾ ਹਰ ਕਾ ਬੜਾ ਪ੍ਰਤਾਪ, ਗੱਗਾ ਗੋਬਿੰਦ ਗੁਣੀ ਨਿਧਾਨ, ਰਾਰਾ ਰਾਮ ਨਾਮ ਪ੍ਰਵਾਨ, ਸਤਨਾਮ waheguru ਜਪੇ ਮਨ ਸੋਏ, ਸੋ ਦਰਗਾਹ ਮੁਖ ਉਜਲ ਹੋਏ, waheguru ਕੇ ਅੱਖਰ ਚਾਰ ਜੋ ਜਨ ਜਪ ਲੈ ਹੋ ਜੂ। ਭਾਈ ਸੰਤੋਖ ਸਿੰਘ ਜੀ ਕਹਿੰਦੇ waheguru ਕੇ ਅੱਖਰ ਚਾਰ ਜੋ ਜਨ ਜਪ ਲੈ ਹੋ ਜੂ ਪਾਰ। ਉਹ ਕਹਿੰਦੇ ਜਿਹਨੇ ਜਪ ਲਿਆ ਉਹ ਭਵ ਸਾਗਰੋਂ ਪਾਰ ਹੋ ਗਿਆ। ਇੱਕ ਮਾਈ ਸੀ, ਮਾਈ ਸਾਰੀ ਜ਼ਿੰਦਗੀ ਗੁਰੂ ਘਰ ਨਹੀਂ ਗਈ, ਸਾਰੀ ਜ਼ਿੰਦਗੀ ਲੰਗਰ ਦਾ ਪ੍ਰਸ਼ਾਦਾ ਨਹੀਂ ਪਕਾਇਆ, ਸਾਰੀ ਜ਼ਿੰਦਗੀ ਭੁੱਖੇ ਰੋਟੀ ਨਹੀਂ ਸੀ, ਪਿਆਸੇ ਨੂੰ ਪਾਣੀ ਨਹੀਂ ਪਿਲਾਇਆ।
ਮਾਈ ਦਾ ਅੰਤਮ ਸਮਾਂ ਆ ਗਿਆ, ਜਾਨ ਨਹੀਂ ਨਿਕਲਦੀ, ਪ੍ਰਾਣ ਨਿਕਲਦੇ ਨਹੀਂ, ਸਰੀਰ ਔਖਾ ਹੁੰਦਾ ਹੈ, ਮਰ ਗਈ ਹੈ, ਮਰ ਗਈ ਕਰੀ ਜਾਂਦੀ ਹੈ। ਚਾਰ ਪੁੱਤ ਕੋਲੇ ਬੈਠੇ, ਮੁੰਡੇ ਕਹਿੰਦੇ ਬੇਬੇ ਔਖੀ ਕੋਈ ਨਹੀਂ, ਬੋਲ ਸਤਨਾਮ waheguru, ਕਹਿ waheguru. ਬੁੜੀ ਕਹਿੰਦੀ ਸਾਰੀ ਜ਼ਿੰਦਗੀ ਨਹੀਂ ਬੋਲੀ, ਮਰਨ ਲੱਗੀ ਕਿਉਂ waheguru ਆਖਾਂ, ਮੈਂ ਨਹੀਂ ਕਹਿਣਾ, ਨਾ waheguru ਕਹੇ ਨਾ ਪ੍ਰਾਣ ਨਿਕਲਣ। ਇੱਕ ਬੰਦਾ ਪਿੰਡ ਦਾ ਆ ਗਿਆ, ਕਹਿੰਦਾ ਮੈਂ ਬੇਬੇ ਤੋਂ waheguru ਅਖਵਾ ਦਿਆਂ। ਉਹ ਕਹਿੰਦੇ ਕਹਿੰਦੀ ਨਹੀਂ। ਕਹਿੰਦਾ ਮੈਂ ਅਖਵਾਊਂ। ਕਿਵੇਂ? ਉਹ ਕਹਿੰਦਾ ਭਲੇ ਉਹ ਭੈਣਾਂ ਭਰਾਵਾਂ ਦੇ ਆਖੇ ਲੱਗ ਜਾਂਦੀਆਂ ਹੁੰਦੀਆਂ, ਆਪਦੇ ਮਾਮਿਆਂ ਨੂੰ ਲਿਆਓ, ਮਾਮਿਆਂ ਦੇ ਆਖੇ waheguru ਕਹਿੰਦੀ ਕੋਈ। ਉਹ ਦੋ ਮਾਮੇ ਆ ਗਏ। ਬੁੜੀ ਚਿਰਲਾਈ ਜਾਂਦੀ ਹੈ, ਮਰ ਗਈ ਮਰ ਗਈ ਕਰੀ ਜਾਂਦੀ ਹੈ, ਤੇ ਭਰਾ ਕੇ ਕਹਿੰਦੇ ਭੈਣ ਔਖੀ ਕੋਈ ਨਹੀਂ, ਬੋਲ ਸਤਨਾਮ waheguru. ਬੁੜੀ ਭਰਾਵਾਂ ਨੂੰ ਕਹਿੰਦੀ ਚਾਹ ਪੀਣੀ ਪੀ ਲਓ, ਨਹੀਂ ਵਗ ਜੋ, ਮੈਂ ਨਹੀਂ ਕਹਿਣਾ, ਕਿਹਾ ਹੀ ਨਹੀਂ। ਇੱਕ ਬੰਦਾ ਪਿੰਡ ਦਾ ਆ ਗਿਆ, ਕਹਿੰਦਾ ਮੈਂ ਬੇਬੇ ਤੋਂ ਸਤਨਾਮ ਅਖਵਾ ਦਿਆਂ। ਉਹ ਕਹਿੰਦੇ ਕਹਿੰਦੀ ਨਹੀਂ। ਕਹਿੰਦਾ ਮੈਂ ਖਵਾਊਂ। ਕਿਵੇਂ? ਜਿਵੇਂ ਇਜ਼ਾਮਲ ਪਾਪੀ ਤੋਂ ਸੰਤਾਂ ਨੇ ਖਵਾਇਆ ਸੀ। ਇੱਕ ਇਜ਼ਾਮਲ ਪਾਪੀ ਹੈ ਹਿੰਦੁਸਤਾਨ ਦਾ, ਉਹਨੇ ਪ੍ਰਣ ਕੀਤਾ ਸੀ ਮੈਂ waheguru ਕਹਿਣਾ ਹੀ ਨਹੀਂ। sant ਕਹਿੰਦੇ ਅਸੀਂ ਅਖਵਾ ਕੇ ਹਟਣਾ ਹੈ। sant ਉਹਦੇ ਘਰੇ ਚਲੇ ਗਏ ਇਜ਼ਾਮਲ ਦੇ। ਇਜ਼ਾਮਲ ਨੂੰ ਕਹਿੰਦੇ ਤੈਨੂੰ ਪੁੱਤ ਦੇਣਾ ਹੈ, 1.5 ਸਾਲ ਨੂੰ ਤੇਰੇ ਪੁੱਤ ਹੋਊ, ਪਰ ਉਹਦਾ ਨਾਮ ਅਸੀਂ ਰੱਖਾਂਗੇ। ਉਹ ਕਹਿੰਦੇ ਜੀ ਠੀਕ ਹੈ, ਨਾਮ ਰੱਖ ਦਿਓ। ਇਜ਼ਾਮਲ ਦੇ ਪੁੱਤ ਦਾ ਨਾਮ ਨਾਰਾਇਣ ਰੱਖਤਾ। ਇਹ ਗੁਰੂ ਗ੍ਰੰਥ ਸਾਹਿਬ ਸ਼ਬਦ ਆਉਂਦਾ ਹੈ, ਅੰਤ ਕਾਲ ਜੋ ਨਾਰਾਇਣ ਸਿਮਰੈ, ਐਸੀ ਚਿੰਤਾ ਮੇ ਜੋ ਮਰੈ, ਬਤ ਤਰਲੋਚਨ ਤੇ ਨਰ ਮੁਕਤਾ, ਪਤੰਬਰ ਬਾਂ ਕੈ ਹਿਰਦੇ ਵਸੈ। ਨਾਰਾਇਣ ਕਹਿਣੇ ਸੇ ਇਜ਼ਾਮਲ ਤਰ ਗਿਆ। ਉਹ ਪਿੰਡ ਦਾ ਬੰਦਾ ਕਹਿੰਦਾ ਬੇਬੇ ਤੋਂ ਸਤਨਾਮ ਤਾਂ ਮੈਂ ਅਖਵਾ ਦੂੰ। ਉਹ ਕਹਿੰਦੇ ਅਖਵਾ। ਉਹ ਕਹਿੰਦਾ ਭਲਿਓ ਤੁਹਾਡੀ ਜਿਹੜੀ ਛੋਟੀ ਕੁੜੀ ਹੈ, ਪ੍ਰਾਹੁਣੇ ਦਾ ਨਾਂ ਸਤਨਾਮ ਸੋਨੀ। ਉਹ ਕਹਿੰਦੇ ਸਤਨਾਮ ਸੋ ਹੈ। ਕਹਿੰਦੇ ਉਹਨੂੰ ਲਿਆਓ, ਉਹਨੂੰ ਵੇਖ ਕੇ ਤਾਂ ਕਹਿ ਦੂਗੇ ਆ ਗਿਆ ਸਤਨਾਮ, ਬੁੜੀ ਪ੍ਰਾਣ ਛੱਡ ਜੂ। ਉਹ ਸਤਨਾਮ ਸੁਣ ਲਿਆਏ। ਸਤਨਾਮ ਸੁਣ ਆ ਕੇ ਕਹਿੰਦਾ ਬੇਬੇ ਸਤਿ ਸ੍ਰੀ ਅਕਾਲ। ਜਮਾਈ ਪਿਆਰੇ ਹੁੰਦੇ, ਬੁੜੀ ਨੇ ਹੱਥ ਚੱਕਤਾ। ਮੁੰਡੇ ਕਹਿੰਦੇ ਬੇਬੇ ਤੂੰ ਇਹਨੂੰ ਸਿਆਣ ਲਿਆ? ਬੁੜੀ ਕਹਿੰਦੀ ਸਿਆਣ ਲਿਆ। ਮੁੰਡੇ ਕਹਿੰਦੇ ਬੇਬੇ ਕੌਣ ਹੈ? ਮੁੰਡੇ ਕਹਿੰਦੇ ਕਹਿ ਦੂ ਵੀ ਸਤਨਾਮ। ਬੁੜੀ ਕਹਿੰਦੀ ਉਸ ਨੂੰ ਕਹਿਤਾ ਮੈਂ ਸਿਆਣ ਲਿਆ, ਗੱਲ ਮੁੱਕ ਗਈ, ਸਤਨਾਮ ਕਿਹਾ ਹੀ ਨਹੀਂ। ਚਾਰ ਪੁੱਤ ਕੋਲੇ ਬੈਠੇ ਆ, ਉਹ ਕਹਿੰਦੇ ਮਾਂ ਤੂੰ ਸਿਆਣਿਆ ਨਹੀਂ ਹੈ, ਜੇ ਸਿਆਣਿਆ ਤਾਂ ਸਾਨੂੰ ਬੋਲ ਕੇ ਦੱਸ ਭਲਾ ਕੌਣ ਆ ਆਪਣਾ ਹੈ। ਬੇਬੇ ਬੋਲ ਕੇ ਦੱਸੀ ਕੌਣ ਹੈ। ਬੁੜੀ ਕਹਿੰਦੀ ਮੈਂ ਭੁੱਲੀ ਆਪਣੀ ਛੋਟੀ ਕੁੜੀ ਦਾ ਪ੍ਰਾਹੁਣਾ, ਹੋਰ ਕੌਣ ਹੈ? ਸਤਨਾਮ ਫੇਰ ਨਹੀਂ ਕਿਹਾ। ਕਰਮਾਂ ਤੋਂ ਬਿਨਾਂ ਨਹੀਂ ਕਹੀਦਾ। ਸਾਰੀ ਸੰਗਤ ਕਹੋ ਸਤਨਾਮ ਸ੍ਰੀ waheguru. ਇੱਕ ਸ਼ਬਦ ਸੁਣੋ ਵੀ ਸਤਨਾਮ ਸਤਨਾਮ ਬੋਲ ਨਹੀਂ ਜਿੰਦੇ ਰੋਡਿਆਂ ਵਾਲੇ ਜੱਥੇ ਤੋਂ ਕਿਉਂ ਸ਼ਰਮ।
ਇੱਕੋ ਓੰਕਾਰ ਰਾਟ ਕਰ ਧਾਰ ਨੂੰ, ਹੰਗਤਾਂ ਨੂੰ ਛੋੜ ਮਾਰ ਦੇ ਹੰਕਾਰ ਨੂੰ। ਤੈਨੂੰ ਨਹੀਂ ਦਰਸ਼ਨਾ ਮਿਲੇਗੀ ਆਗਦੀ, ਛੱਡ ਜੇਗਾ ਭੌਰਿਆ ਸੁਗੰਧੀ ਬਾਗ ਦੀ, ਛੱਡ ਜਾਣਾ ਭੌਰਿਆ ਸੁਗੰਧੀ ਬਾਗ ਦੀ।
ਓਹੋ ਇੱਕ ਓੰਕਾਰ ਨੂੰ ਚਤਾਰਨੀ ਜਿੰਦੇ, ਤੂੰ ਹੰਗਤਾਂ ਨੂੰ ਛੋੜ ਮਾਨ ਮਾਰਨੀ ਜਿੰਦੇ।
ਐਸਾ ਮਿੱਠਾ ਬੋਲ ਜੈਸੇ ਕੋਲ ਨਹੀਂ ਜਿੰਦੇ, ਸਤਨਾਮ ਸਤਨਾਮ ਬੋਲ ਨਹੀਂ ਜਿੰਦੇ, ਸਤਨਾਮ ਸਤਨਾਮ ਬੋਲ ਨਹੀਂ ਜਿੰਦੇ। ਹੋ
ਬੰਦਿਆ ਤੋਂ ਬੰਦਗੀ ਵਸਾਰੀ ਕਾਸ ਦੇ, ਮੂਲ ਨੂੰ ਗਵਾਉਣ ਲੱਗਿਆ ਵਿਆਹ ਕੇ ਵਾਸਤੇ ਐ। ਤਮਾਂ ਦਾ ਭਜਾਇਆ ਦਿਨ ਰਾਤ ਭੱਜਦਾ, ਤੇਰੇ ਸਿਰ ਕਾਲ ਦਾ ਨਗਾਰਾ ਵੱਜਦਾ, ਤੇਰੇ ਸਿਰ ਕਾਲ ਦਾ ਨਗਾਰਾ ਵੱਜਦਾ।
ਓ ਇੱਕ ਇੱਕ ਸਵਾਸ ਕੀਮਤ ਕਰੋੜ ਦਾ, ਇੱਕ ਇੱਕ ਸਵਾਸ ਕੀਮਤ ਕਰੋੜ ਦਾ, ਕਿਸੇ ਤੋਂ ਨਹੀਂ ਲੱਗਿਆ ਹਿਸਾਬ ਜੋੜਦਾ। ਅਜੇ ਵੀ ਵਕਤ ਅੱਖਾਂ ਖੋਲ ਓਏ ਮਨਾ, ਸਤਨਾਮ ਸਤਨਾਮ ਬੋਲ ਓਏ ਮਨਾ, ਬਹਿ ਕੇ waheguru waheguru ਬੋਲ ਓਏ ਮਨਾ।
ਉਹ ਜੀਵਨ ਸਰੀਰ ਭਾੜੇ ਦੀ ਦੁਕਾਨ ਹੈ, ਮਾਲਕਾਂ ਨੇ ਮੰਗਣਾ ਕਰਾਇਆ ਜਾਣਾ ਹੈ। ਲੈਣੇਦਾਰ ਮੰਨੇ ਦਾ ਸਵਾਲ ਵੱਜਦਾ, ਤੇਰੇ ਸਿਰ ਕਾਲ ਦਾ ਨਗਾਰਾ ਵੱਜਦਾ, ਤੇਰੇ ਸਿਰ ਮੌਤ ਦਾ ਨਗਾਰਾ ਵੱਜਦਾ।
ਹੋ ਚੱਲਣਾ ਨੀ ਜ਼ੋਰ ਤੇਰੀ ਚਤਰਾਈ ਦਾ, ਹੋਊਗਾ ਹਿਸਾਬ ਅੱਗੇ ਪਾਈ ਪਾਈ ਦਾ, ਹੋਊਗਾ ਹਿਸਾਬ ਅੱਗੇ ਪਾਈ ਪਾਈ ਦਾ। ਵਰ ਕੇ ਵਿਖਾਉਣ ਫੋਲ ਫੋਲ ਓਏ ਮਨਾ, ਸਤਨਾਮ ਸਤਨਾਮ ਬੋਲ ਓਏ ਮਨਾ, ਬਹਿ ਕੇ waheguru waheguru ਬੋਲ ਓਏ ਮਨਾ।
ਉਹ ਦੁਨੀਆ ਤੇ ਆ ਕੇ ਰੰਗ ਬਦਲਾ ਲਿਆ, ਤੈਂ ਦੁਨੀਆ ਤੇ ਆ ਕੇ ਰੰਗ ਬਦਲਾ ਲਿਆ, ਤੌਣ ਨੂੰ ਅਕੜ ਵਿੱਚ ਅਕੜਾ ਲਿਆ, ਐਵੇਂ ਬਣਿਆ ਫਿਰਦਾ ਵਧੀਆ ਜੱਜ ਦਾ, ਤੇਰੇ ਸਿਰ ਕਾਲ ਦਾ ਨਗਾਰਾ ਵੱਜਦਾ, ਤੇਰੇ ਸਿਰ ਕਾਲ ਦਾ ਨਗਾਰਾ ਵੱਜਦਾ। ਹੋ
ਓਹ ਜਦੋਂ ਧਰਮ ਰਾਜ ਨੇ ਬਰੰਟ ਕੱਲ ਦੇ, ਜਦੋਂ ਧਰਮ ਰਾਜ ਨੇ ਬਰੰਟ ਕੱਲ ਦੇ, ਫੇਰ ਤੇਰੀ ਪੈਣੀ ਨਾ ਤਰੀਕ ਕੱਲ ਦੇ, ਫੇਰ ਤੇਰੀ ਪੈਣੀ ਨਾ ਤਰੀਕ ਕੱਲ ਦੇ। ਨਿਕਲੂ ਅਖੀਰੀ ਤੇਰੀ ਪੋਲ ਓਏ ਮਨਾ, ਤੇਰੀ ਪੋਲ ਓਏ ਮਨਾ, ਸਤਨਾਮ ਸਤਨਾਮ ਬੋਲ ਓਏ ਮਨਾ, waheguru waheguru ਬੋਲ ਓਏ ਮਨਾ।
ਸੰਭਲ ਸੰਭਲ ਧਰ ਪੈਰ ਓਏ ਮਨਾ, ਕਰੀ ਨਾ ਕਿਸੇ ਦੇ ਨਾਲ ਬੈਰ ਓਏ ਮਨਾ। ਸ਼੍ਰੀ ਸ਼ਾਮ ਪਰ ਦੇ ਹਰੀ ਕੱਜਦਾ, ਤੇਰੇ ਸਿਰ ਕਾਲ ਦਾ ਨਗਾਰਾ ਵੱਜਦਾ, ਤੇਰੇ ਸਿਰ ਮੌਤ ਦਾ ਨਗਾਰਾ ਵੱਜਦਾ।
ਉਹ ਕੌਣ ਊਚ ਨੀਚ ਕੌਣ ਗੈਰ ਨਹੀਂ ਜਿੰਦੇ, ਤੈਨੂੰ ਆਖਦਾ ਪਿਆਰਾ ਲਾਲ ਸ਼ਹਿਰ ਨਹੀਂ ਜਿੰਦੇ। ਰਾਗਾਂ ਵਿੱਚੋਂ ਰਾਗ ਗਾ ਹੰਡੋਲ ਓਏ ਮਨਾ, ਸਤਨਾਮ ਸਤਨਾਮ ਬੋਲ ਓਏ ਮਨਾ, ਸਤਨਾਮ ਸਤਨਾਮ ਬੋਲ ਓਏ ਮਨਾ।
ਸਤਨਾਮ ਸਤਨਾਮ ਓਏ ਮਨਾ, ਓਏ ਮਨਾ।
ਬਹੁਤ ਸਤਿਕਾਰਯੋਗ ਸਾਡੇ ਹਰਮਨ ਪਿਆਰੇ ਗਿਆਨੀ ਦਰਸ਼ਨ ਸਿੰਘ ਜੀ, ਜਦ ਵੀ ਅਸੀਂ ਆਉਂਦੇ ਬੜਾ ਸਨਮਾਨ ਕਰਦੇ ਸਾਡਾ। ਉਹਨਾਂ ਦੇ ਪਰਿਵਾਰ ਬੰਨੀਓ 100 ਰੁਪਇਆ। ਸਾਊਂਡ ਐਂਡ ਲਾਈਟ ਸਰਵਿਸ, ਪਿੰਡ ਲਿੱਤਰਾਂ, ਜ਼ਿਲ੍ਹਾ ਲੁਧਿਆਣਾ, ਹਰਮਨ ਪਿਆਰੇ ਭਰਾ, ਜਿੱਥੇ ਡੀਜੇ ਸਿਸਟਮ ਬਿਜਲੀ ਦੇ ਪਲੰਬਰ ਦਾ ਕੰਮ ਵੀ ਇਹ ਕਰਦੇ ਨੇ, ਵਿਆਹ ਸ਼ਾਦੀਆਂ ਹੋਰ ਪ੍ਰੋਗਰਾਮਾਂ ਤੇ ਜਾਂ ਨੀਟਾ ਸਾਊਂਡ ਐਂਡ ਲਾਈਟ ਸਰਵਿਸ, ਉਹਨਾਂ ਬੰਨੀਓ 100 ਰੁਪਇਆ। 100-100 ਰੁਪਇਆ ਬੇਅੰਤ ਸੰਗਤਾਂ ਬੰਨੀਓ। ਹਰਮਨ ਪਿਆਰੇ ਸਾਡੇ ਬਹੁਤ ਸਤਿਕਾਰਯੋਗ ਵੀਰ 100-100 ਰੁਪਇਆ ਗੁਰੂ ਕੇ ਲੰਗਰ ਚ ਪਾਉਂਦੇ ਨੇ, 100-100 ਰੁਪਇਆ ਜਥੇ ਨੂੰ ਇਨਾਮ ਬਖਸ਼ ਗਏ ਨੇ, ਅਤੀ ਧੰਨਵਾਦ ਕੀਤਾ ਜਾਂਦਾ। ਅੱਜ ਦੀ ਜਿਹੜੀ ਕਥਾ ਵਿਲੱਖਣ ਸ੍ਰੇਸ਼ਟ ਕਥਾ ਹੈ। ਸਰਦਾਰ ਜਸਵੰਤ ਸਿੰਘ ਜੀ ਹੁਣਾਂ ਨੇ ਹੁਕਮ ਜਿਹੜਾ ਕੀਤਾ ਹੈ, ਦੋ ਵਾਰੀ ਰਾਣੀ ਜਿੰਦਾਂ ਗਾਉਣ ਦਾ ਮਤਲਬ ਇਹ ਸੀ, ਅਸੀਂ ਜਦ ਪਹਿਲਾਂ ਪਰ ਆਏ, ਪਰਾਰ ਵੀ ਆਏ, ਆਏ ਤਾਂ ਬਹੁਤ ਵਾਰੀ ਹੈ ਪਰ ਨਹੀਂ ਆਇਆ ਗਿਆ। ਸਾਧ ਸੰਗਤ ਜੀ, ਜਦ ਅਸੀਂ ਪਰਾਰ ਇੱਥੇ ਆਏ, ਬਾਹਰੋਂ ਪਰਿਵਾਰ ਆਏ ਸੀ, ਉਹਨਾਂ ਨੇ ਕਿਹਾ ਵੀ ਅਸੀਂ ਰਿਕਾਰਡਿੰਗ ਕਰਨੀ, ਸਾਨੂੰ ਰਾਣੀ ਜਿੰਦਾ ਜ਼ਰੂਰ ਸੁਣਾ ਦਿਓ। ਸਾਨੂੰ ਤਾਂ ਉਹ ਦੂਸਰੀ ਵਾਰ ਕਵਿਤਾ ਲਾਉਣੀ ਪਈ। ਤੋ ਧੰਨਵਾਦ ਕਰਦੇ ਹਾਂ ਜੀ। ਸਾਡੇ ਹਰਮਨ ਪਿਆਰੇ ਮਾਨਯੋਗ ਸਿੰਘ ਸਾਹਿਬ ਜੀ, ਉਹ ਵੀ 100 ਰੁਪਇਆ ਰੋਡਿਆਂ ਵਾਲੇ ਜਥੇ ਨੂੰ ਇਨਾਮ ਬਖਸ਼ ਗਏ ਨੇ, ਅਤੀ ਧੰਨਵਾਦ ਕੀਤਾ। ਅੱਜ ਦੀ ਜਿਹੜੀ ਕਵਿਤਾ ਪੇਸ਼ ਕਰਨੀ ਹੈ, ਕਥਾ ਅਮਰ ਕਥਾ ਹੈ, ਅਮਰ ਕਥਾ ਜਿਹਦੇ ਸੁਣਨੇ ਕਰਕੇ ਕੰਨ ਪਵਿੱਤਰ ਹੋ ਜਾਣ। ਛੇਵੇਂ ਪਾਤਸ਼ਾਹ ਦਾ ਆਗਮਨ ਸਾਧ ਸੰਗਤ ਜੀ ਪਿੰਡ ਬਡਾਲੀ 'ਚ ਹੋਇਆ। ਆਹ ਢਾਲੀਆਂ ਦੀ ਧਰਤੀ ਨੂੰ ਜਿਹੜੇ ਮਹਾਰਾਜ ਨੇ ਭਾਗ ਲਾਏ, ਧਰਤੀ ਦੀ ਤਪੱਸਿਆ। 12,672 ਪਿੰਡ ਹੈ ਪੰਜਾਬ ਦੇ, ਤੇ ਸੈਂਕੜੇ ਪਿੰਡ ਹੈ, ਹਜ਼ਾਰਾਂ 'ਚ ਨਹੀਂ ਗਿਣਤੀ ਆਉਂਦੀ ਪੰਜਾਬ ਦੇ ਪਿੰਡਾਂ ਜਿੱਥੇ ਮਹਾਰਾਜ ਨੇ ਚਰਨ ਪਾਏ। ਢਾਲੀਆਂ ਦੀ ਧਰਤੀ ਤੇ ਮਹਾਰਾਜ ਨੇ ਚਰਨ ਪਾਏ। ਆ ਜਿਹੜੇ ਇਹੋ ਜਿਹੇ ਸ਼ੈੱਡ ਬਣੇ ਆ, ਆ ਭਗਤਾਂ ਦੇ ਸਰੂਪ ਇੱਥੇ ਲੱਗੇ ਆ। ਗੁਰਮੁਖੋ ਸਿੱਖ ਇਤਿਹਾਸ ਦੇ ਬਹੁਤ ਸਾਰੀਆਂ, ਇਹ ਗੁਰੂਆਂ ਦੀ ਕਿਰਪਾ ਹੈ। ਇਹ ਪ੍ਰਬੰਧਕ ਕਮੇਟੀ ਨੇ ਕਿਹੋ ਜਿਹੇ ਸ਼ੈੱਡ ਬਣਾਤੇ, ਸਤਿਗੁਰੂ ਕਿਰਪਾ ਕਰਨ। ਮੈਂ ਬੇਨਤੀ ਕਰਨੀ ਹੈ, ਹੁਣੇ ਕਥਾ ਪੇਸ਼ ਕਰਨੀ ਹੈ ਵੀ ਜੰਮੂ ਕਸ਼ਮੀਰ ਦੀ ਧਰਤੀ ਤੇ ਜਿਵੇਂ ਛੇਵੇਂ ਪਾਤਸ਼ਾਹ ਢਾਲੀਆਂ ਪਿੰਡ ਦੀ ਧਰਤੀ ਤੇ ਗਏ ਨਾ ਚਰਨ ਪਾਉਣ, ਜੰਮੂ ਦੀ ਕਸ਼ਮੀਰ ਦੀ ਸੰਨ ਤਾਂ ਬਹੁਤ ਹੈ, ਪਰ ਮਹਾਰਾਜ ਉੱਥੇ ਗਏ, ਸੰਗਤ ਨੇ ਜਿਹੜੀ ਸੰਗਤ ਦਰਸ਼ਨ ਕਰਨ ਆਈ ਛੇਵੇਂ ਪਾਤਸ਼ਾਹ ਦੇ, ਉਹ ਸੰਗਤ ਖੜ ਕੇ ਕਹਿੰਦੀ, ਸੱਚੇ ਪਾਤਸ਼ਾਹ ਅਸੀਂ ਤੁਹਾਡੇ ਦਰਸ਼ਨਾਂ ਤੋਂ ਇੱਕ ਸਿੱਖਿਆ ਸਿੱਖੀ ਹੈ, ਸਾਡਾ ਪਰਨ ਸਿਰੇ ਨਿਭ ਜੇ। ਮਹਾਰਾਜ ਕਹਿੰਦੇ ਦੱਸੋ। ਛੇਵੇਂ ਪਾਤਸ਼ਾਹ ਕਹਿੰਦੇ, ਉਹ ਕਹਿੰਦੇ ਜੀ ਜਿੰਨੀ ਅਸੀਂ ਮਾਇਆ ਕਮਾਈਏ ਨਾ, ਜਿੰਨੇ ਗੁਰੂ ਨਾਨਕ ਨਾਮ ਲੇਵਾ ਲੋਕ ਬੈਠੇ ਆ ਸਾਰੇ, ਅਸੀਂ ਬਚਨ ਦਿੰਨੇ ਆਂ, ਅਰਦਾਸ ਕਰਦੇ ਆਂ, ਉਹਦਾ 10ਵਾਂ ਹਿੱਸਾ ਅਸੀਂ ਰੋਜ਼ ਕੱਢੀਏ ਤੇ ਦਸਵੰਧ ਤੇਰੇ ਅਰਪਣ ਕਰ ਦਈਏ। ਮਹਾਰਾਜ ਕਹਿੰਦੇ ਸਿੱਖੋ, ਜਿਹੜਾ ਸਿੱਖ ਦਸਵੰਧ ਕੱਢਦਾ ਨਾ, ਦਸਵੰਧ ਕੱਢਦਾ, ਜਿਸ ਮਕਾਨ ਦੇ ਉੱਤੇ ਛੱਤ ਤੇ ਪਨਾਲਾ ਨਾ ਹੋਵੇ, ਉਹ ਛੱਤ ਡਿੱਗ ਪੈਂਦੀ ਹੈ ਨਾ। ਦਸਵੰਧ ਇੱਕ ਪਨਾਲਾ ਹੈ ਗ੍ਰਸਤੀ ਜੀਵਨ 'ਚ। ਮਹਾਰਾਜ ਕਹਿੰਦੇ ਉਹ ਲੋਕ ਅਮਰ ਹੋ ਜਾਂਦੇ ਜਿਹੜੇ ਦਸਵੰਧ ਕੱਢਦੇ ਆ। ਆਹਾ, 2.5 ਲੱਖ ਰੁਪਈਆ ਦਸਵੰਧ ਬਣਿਆ। 10ਵਾਂ ਹਿੱਸਾ ਜੋ ਸਿੱਖ ਨੇ ਰੋਜ਼ ਕਮਾਈ ਕਰਨੀ, ਉਹਦਾ 10ਵਾਂ ਹਿੱਸਾ ਡੱਬੇ 'ਚ ਪਾ ਦੇਣਾ। ਸਾਰੀ ਸੰਗਤ ਨੇ 10ਵਾਂ ਹਿੱਸਾ ਕੱਢ ਕੇ ਜਦ ਜੋੜੇ ਸਾਲ ਦੀ ਕਮਾਈ ਦਸਵੰਧ 2.5 ਲੱਖ ਰੁਪਈਆ ਹੋਇਆ। ਸੰਗਤ ਕਹਿੰਦੀ ਆਪਾਂ ਮਹਾਰਾਜ ਦੇ ਚਰਨੀਂ ਇਹ ਥੈਲੀਆਂ ਭੇਟ ਕਰ ਦਈਏ ਜਾ ਕੇ। ਉਧਰੋਂ ਛੇਵੇਂ ਪਾਤਸ਼ਾਹ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਹੁਕਮ ਜਾਰੀ ਕੀਤਾ ਸੀ ਵੀ ਕੋਈ ਘੋੜਾ ਤਰੰਗ ਰਾਕੀ ਭੇਟ ਕਰੋ, ਕੋਈ ਹਥਿਆਰ ਭੇਟ ਕਰੋ, ਕੋਈ ਵਸਤੂ ਭੇਟ ਕਰੋ, ਕੋਈ ਜਵਾਨੀ ਭੇਟ ਕਰੋ। ਸੰਗਤ ਨੇ ਸੋਚਿਆ ਵੀ ਆਪਾਂ ਮਹਾਰਾਜ ਦੇ ਵਾਸਤੇ ਦਿਸ਼ਾਲੇ ਲੈ ਕੇ ਚੱਲੀਏ। ਆ ਸੁਣਿਓ ਕਥਾ ਧਿਆਨ ਦੇ ਕੇ। ਸੁੱਚੇ ਰੇਸ਼ਮੀ ਦਿਸ਼ਾਲੇ, ਬਹੁਤ ਕੀਮਤੀ ਦਿਸ਼ਾਲੇ ਸੰਗਤ ਨੇ ਖਰੀਦ ਲਏ। ਮਹਾਰਾਜ ਦੇ ਚਰਨਾਂ ਨੂੰ, ਸੱਚੇ ਪਾਤਸ਼ਾਹ ਦੇ ਪਾਵਨ ਚਰਨਾਂ 'ਚ ਤਿਆਰੀ ਕਰ ਲਈ ਜਾਣ ਦੀ। ਸੰਗਤ ਮੰਜ਼ਲਾਂ ਮਾਰਦੀ।